ਲੈ ਕੇ ਆਂਦੇ ਸੀ। ਇਹ 26 ਅਗਸਤ 2020 ਚ ਲੈ ਕੇ ਆਂਦੇ ਸੀ ਤੇ ਉਸ ਟਾਈਮ ਦੀ ਜਿਹੜੀ ਕਾਂਗਰਸ ਦੀ ਸਾਡੀ ਗਵਰਨਮੈਂਟ ਸੀ, ਉਹਨਾਂ ਨੇ ਤਕਰੀਬਨ ਡੇਢ ਮਹੀਨੇ ਬਾਅਦ 20 ਅਕਤੂਬਰ 2020 ਨੂੰ ਇੱਕ ਸਪੈਸ਼ਲ, ਤੁਹਾਨੂੰ ਪਤਾ ਹੈ, ਅਸੈਂਬਲੀ ਦਾ ਸੈਸ਼ਨ ਕਾਲ ਕੀਤਾ। ਇਹਨਾਂ ਕਾਨੂੰਨਾਂ ਦੇ ਖਿਲਾਫ ਇੱਕ ਹਾਊਸ ਦੇ ਵਿੱਚ ਰੈਜ਼ੋਲੂਸ਼ਨ ਪਾਸ ਹੋਇਆ। ਈਵਨ ਅਸੀਂ ਉਹਦੇ ਵਿੱਚ ਇਹ ਤਰਮੀਮ ਵੀ ਕੀਤੀ ਸਿਵਲ ਪ੍ਰੋਸੀਜਰ ਕੋਡ ਦੇ ਵਿੱਚ ਕਿ ਕੋਈ ਪ੍ਰਾਈਵੇਟ ਵਪਾਰੀ ਜਾਂ ਕੋਈ ਵੀ ਆਦਮੀ ਜਿਹੜਾ ਇਹ ਜਿਹੜੀਆਂ ਫਸਲਾਂ MSP ਜਿਹੜੀਆਂ ਡਿਕਲੇਅਰਡ ਹੈ ਨੇ, ਜੇ ਉਹਦੇ ਤੋਂ ਥੱਲੇ ਖਰੀਦਦਾ, ਤੇ ਗਵਰਨਮੈਂਟ ਆਫ ਪੰਜਾਬ ਨੇ ਅਮੈਂਡਮੈਂਟ ਕੀਤੀ ਕਾਨੂੰਨਾਂ ਦੇ ਵਿੱਚ ਤੇ ਇਹ ਗੱਲ ਕਹੀ ਕਿ 3 ਸਾਲ ਦੀ ਅਸੀਂ ਉਹਨੂੰ ਸਜ਼ਾ ਕਰਾਂਗੇ, ਕਿਉਂਕਿ ਇਹ ਸੈਂਟਰਲ ਐਕਟ ਹੈ। ਇਹ ਜਦੋਂ ਪਾਸ ਕਰਕੇ ਗਵਰਨਰ ਨੂੰ ਘੱਲਿਆ ਮਨਜ਼ੂਰੀ ਵਾਸਤੇ, ਤਾਂ ਉਹਨੇ ਕਿਹਾ ਕਿ ਇਹਦੇ 'ਚ ਕਿਉਂਕਿ ਸੈਂਟਰਲ ਐਕਟ ਹੈ, ਇਹਦੇ ਵਿੱਚ ਸੈਂਟਰ ਤੇ ਸਟੇਟ ਦੇ ਦੋਨਾਂ ਦੇ ਵਿੱਚ ਆਪਸ ਦੇ ਵਿੱਚ ਮਤਭੇਦ ਨੇ, ਤੇ ਉਹ ਫਾਈਲ ਜਿਹੜੀ ਸੀ ਉਹਨਾਂ ਰਾਸ਼ਟਰਪਤੀ ਨੂੰ ਘੱਲ ਦਿੱਤੀ ਤੇ ਅੱਜ ਦੇ ਦਿਨ ਤੱਕ ਉਹ ਫਾਈਲ ਜਿਹੜੀ ਹੈ, it has not seen the light of the day. ਤੀਸਰੀ ਮੈਂ ਦੱਸਣਾ ਚਾਹੁੰਦਾ ਕਿ ਅਮਨ ਅਰੋੜਾ ਜੀ, ਜਿਹੜੇ ਮੌਜੂਦਾ ਇਸ ਸਰਕਾਰ ਦੇ ਵਿੱਚ ਮਿਨਿਸਟਰ ਨੇ ਹੁਣ ਆਪ ਦੀ ਗਵਰਨਮੈਂਟ ਦੇ ਵਿੱਚ, ਉਦੋਂ ਉਹਨਾਂ ਨੇ ਤੇ ਮੌਜੂਦਾ ਸਪੀਕਰ ਸੰਧਵਾਂ ਸਾਹਿਬ ਨੇ, ਜਿਹੜੇ ਪੰਜਾਬ ਦੀ ਅਸੈਂਬਲੀ ਦੇ ਮੌਜੂਦਾ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ ਜੀ, ਇਹਨਾਂ ਨੇ ਵੀ ਇਸ ਰੈਜ਼ੋਲੂਸ਼ਨ ਨੂੰ ਸਪੋਰਟ ਕੀਤਾ ਸੀ ਤੇ ਨਾਲ ਇਹ ਗੱਲ ਕਹੀ ਸੀ, ਕਿਉਂਕਿ ਉਹਨਾਂ ਦੀ ਸਾਰਿਆਂ ਦੀਆਂ ਜਿਹੜੀਆਂ ਸਪੀਚਸ ਨੇ ਹਾਊਸ ਦੇ ਵਿੱਚ ਰਿਕਾਰਡਡ ਨੇ, ਕਿ ਇੱਕ ਇੱਕ ਦਾਣਾ ਜਿਹੜਾ ਪੰਜਾਬ ਦਾ ਫਸਲ ਦਾ ਹੈ ਕਿਸਾਨ ਦਾ, ਉਹਨੂੰ MSP ਤੇ ਰੇਟ ਤੇ ਚੁੱਕਣਾ ਚਾਹੀਦਾ। ਇਸੇ ਗੱਲ ਕਾਰਨ ਮੈਂ ਅੱਜ ਤੋਂ 2 ਦਿਨ ਪਹਿਲੇ ਜਾ ਕੇ ਸਪੀਕਰ ਸਾਹਿਬ ਨੂੰ 23 ਤਰੀਕ ਵਾਲੇ ਦਿਨ ਇੱਕ ਚਿੱਠੀ ਦਿੱਤੀ ਹੈ, ਜਿਹੜੀ ਤੁਹਾਡੇ ਸਾਹਮਣੇ ਹੈ। ਉਹ ਮੈਂ ਚਿੱਠੀ ਦੀ ਕਾਪੀ ਵੀ ਤੁਹਾਨੂੰ ਦੇਣਾ। ਉਹਦੇ ਵਿੱਚ ਇਹ ਮੈਂ ਗੱਲ ਕਹੀ ਸੀ ਕਿ ਸਪੀਕਰ ਸਾਹਿਬ, ਅਸੈਂਬਲੀ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਆਪ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪਾਰਟੀ ਦੇ ਪ੍ਰਧਾਨ ਭਗਵੰਤ ਮਾਨ ਜੀ ਜਿਹੜੇ ਹੁਣ CM ਨੇ, ਤੇ ਤੁਹਾਡੀ ਮੌਜੂਦਾ ਮਿਨਿਸਟਰ ਜਿਹੜੀ ਕੈਬਨਿਟ ਦੇ ਵਿੱਚ ਅਨਮੋਲ ਗਗਨ ਮਾਨ ਜੀ, ਇਹਨਾਂ ਤਿੰਨਾਂ ਨੇ ਸਮੁੱਚੇ ਪੰਜਾਬ ਨੂੰ ਅਸ਼ੋਰੈਂਸ ਦਿੱਤੀ ਸੀ ਕਿ ਜੇ ਕਿਤੇ ਸੈਂਟਰ 22 ਫਸਲਾਂ ਨੂੰ ਐਮਐਸਪੀ ਤੇ ਨਹੀਂ ਖਰੀਦਦੀ, ਅਸੀਂ ਤੁਹਾਨੂੰ ਆਪਣੀ ਵਚਨਬੱਧਤਾ ਦਿੰਦੇ ਹਾਂ ਕਿ ਜਿੱਦਣ ਸੈਂਟਰ ਫੇਲ ਹੋਏਗੀ, ਸੂਬੇ ਦੀ ਸਰਕਾਰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੀ ਹੋਈ ਅਸੀਂ ਐਮਐਸਪੀ ਤੇ ਸਾਰੀਆਂ ਫਸਲਾਂ ਖਰੀਦਾਂਗੇ। ਤਾਂ ਮੈਂ ਚਿੱਠੀ ਵਿੱਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ 1 ਮਾਰਚ ਤੋਂ ਸਾਡਾ ਹਾਊਸ ਸ਼ੁਰੂ ਹੋਣਾ ਹੈ, ਕਿਰਪਾ ਕਰਕੇ ਉਹਦੇ ਵਿੱਚ ਇੱਕ ਨਵੀਂ ਲੈਜਿਸਲੇਸ਼ਨ ਲੈ ਕੇ ਆਓ, ਇੱਕ ਕਾਨੂੰਨ ਲੈ ਕੇ ਆਓ, ਜਿਸ ਦੇ ਜ਼ਰੀਏ ਤੁਸੀਂ ਇੰਸ਼ੋਰ ਕਰੋ ਕਿ ਸਾਰੀਆਂ ਫਸਲਾਂ ਜਿਹੜੀਆਂ ਜੇ ਸੈਂਟਰ ਨਹੀਂ ਚੁੱਕੇਗੀ, ਤੁਸੀਂ ਚੁੱਕੋਗੇ। ਕਿਉਂਕਿ ਉਹਦੇ ਵਿੱਚ ਮੈਂ ਕਿਹਾ ਸੀ ਤੁਹਾਡੀ ਸਪੀਚ ਵੀ ਰਿਕਾਰਡਡ ਹੈ। ਇਹ ਤੇ ਭਾਵੇਂ ਤਿੰਨੋਂ ਅਸੈਂਬਲੀ ਦੇ ਮੈਂਬਰ ਨਹੀਂ ਸਨ, ਨਾ ਕੇਜਰੀਵਾਲ ਸਾਹਿਬ ਮੈਂਬਰ ਸੀ, ਨਾ ਭਗਵੰਤ ਮਾਨ ਜੀ ਮੈਂਬਰ ਸਨ, ਨਾ ਅਨਮੋਲ ਗਗਨ ਜੀ ਮੈਂਬਰ ਸੀ, ਬਟ ਦੋ ਮੌਜੂਦਾ ਉਸ ਟਾਈਮ ਦੇ ਮੈਂਬਰ ਅਮਨ ਅਰੋੜਾ ਜੀ ਤੇ ਕੁਲਤਾਰ ਸਿੰਘ ਸੰਧਵਾਂ ਜੀ, ਜਿਨ੍ਹਾਂ ਦੀਆਂ ਰਿਕਾਰਡਡ ਸਪੀਚਸ ਨੇ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਇਹ ਤੁਹਾਡੀ ਵਚਨਬੱਧਤਾ ਹੈ, ਇਹਨੂੰ ਕਿਰਪਾ ਕਰਕੇ ਮੋਦੀ ਸਾਹਿਬ ਦੀ ਉਹ ਜਿਹੜੀ ਪਹਿਲੀ ਲੋਕਾਂ ਨੂੰ ਇਹ ਵਾਅਦਾ ਸੀ ਕਿ ਅਸੀਂ ਜਿਹੜਾ ਬਾਹਰ ਕਾਲਾ ਧਨ ਹੈ ਹਿੰਦੁਸਤਾਨ ਤੋਂ ਬਾਹਰ, ਉਹ ਲਿਆ ਕੇ ਤੁਸੀਂ ਅਕਾਊਂਟ ਖੋਲੋ, ਅਸੀਂ 15-15 ਲੱਖ ਰੁਪਈਆ ਤੁਹਾਡੇ ਅਕਾਊਂਟਾਂ ਜਮ੍ਹਾਂ ਕਰਾਵਾਂਗੇ। ਲੋਕਾਂ ਨੇ ਜੋ ਵੋਟਾਂ ਪਾ ਲਈਆਂ, ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਪੈਸੇ ਅਕਾਊਂਟਾਂ 'ਚ ਆਏ ਨਹੀਂ, ਤੇ ਉਦੋਂ ਹੋਮ ਮਿਨਿਸਟਰ ਸਾਹਿਬ ਨੇ ਮਜ਼ਾਕੀਆ ਢੰਗ 'ਚ ਗੱਲ ਕਹੀ ਸੀ ਕਿ ਇਹ ਤੇ ਇੱਕ ਇਲੈਕਸ਼ਨ ਦਾ ਜੁਮਲਾ ਸੀ। ਅਸੀਂ ਹੁਣ ਵੀ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹਨੂੰ ਲੀਗਲਾਈਜ਼ ਕਰੋ, ਨਹੀਂ ਤੇ ਅਸੀਂ ਵੀ ਇਹ ਸਮਝਾਂਗੇ ਕਿ ਤੁਹਾਡੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਤੇ ਅਨਮੋਲ ਜੀ ਨੇ ਇਹ ਲੋਕਾਂ ਨਾਲ ਇੱਕ ਕੋਝਾ ਮਜ਼ਾਕ, ਇੱਕ ਧੋਖਾ ਕੀਤਾ। ਲੋਕਾਂ ਨੇ ਸਰਕਾਰ ਚੇਂਜ ਲੈਣ ਦੀ, ਚੇਂਜ ਦੇ ਬਾਵਜੂਦ ਹੁਣ ਜਦੋਂ ਕ੍ਰਾਈਸਿਸ ਆਇਆ ਕਿਸਾਨੀ ਦੇ ਉੱਤੇ, ਹੁਣ ਤੁਸੀਂ ਕੀ ਲੋਕਾਂ ਦੀ ਬਾਂਹ ਫੜਦੇ ਹੋ ਕਿ ਨਹੀਂ ਫੜਦੇ, ਇਹ ਐਸ ਸੈਸ਼ਨ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਏ। ਨੰਬਰ 2, ਸਾਡੀ ਇਹ ਡਿਮਾਂਡ ਹੈ ਕਾਂਗਰਸ ਵੱਲੋਂ ਸੈਂਟਰਲ ਸਰਕਾਰ ਕੋਲੋਂ ਕਿ ਮੋਦੀ ਸਾਹਿਬ, ਤੁਸੀਂ ਡਾਕਟਰ ਸਵਾਮੀਨਾਥਨ ਜੀ ਨੂੰ ਭਾਰਤ ਰਤਨਾ ਨਾਲ ਨਵਾਜਿਆ, ਸਮੁੱਚੇ ਦੇਸ਼ ਨੇ ਤੇ ਸਾਡੀ ਪਾਰਟੀ ਨੇ ਉਹਨੂੰ welcome ਕੀਤਾ। ਉਹਨਾਂ ਦੀ ਬੇਟੀ ਡਾਕਟਰ ਮਧੁਲਾ ਸਵਾਮੀਨਾਥਨ ਜੀ ਨੇ ਵੀ ਪਿਛਲੇ ਦਿਨ ਹੀ ਇਹ ਗੱਲ ਇੱਕ ਐਗਰੀਕਲਚਰ ਸਾਇੰਟਿਸਟ ਦੀ ਮੀਟਿੰਗ ਵਿੱਚ ਕਹੀ ਸੀ ਕਿ ਹਿੰਦੁਸਤਾਨ ਦੀ ਸਰਕਾਰ ਨੂੰ ਮੈਂ ਬੇਨਤੀ ਕਰਨੀ ਹੈ ਕਿ ਪੰਜਾਬ ਦੇ ਕਿਸਾਨ ਆਪਣਾ ਜਮਹੂਰੀ ਹੱਕ ਰੱਖਣ ਵਾਸਤੇ ਹਿੰਦੁਸਤਾਨ ਦੇ ਕੈਪੀਟਲ ਦਿੱਲੀ ਵਿੱਚ ਆਉਣਾ ਚਾਹੁੰਦੇ ਨੇ। ਜੇ ਉਹ ਅਮਨ ਤੇ ਸ਼ਾਂਤੀ ਨਾਲ ਇੱਥੇ ਆਉਂਦੇ ਨੇ ਤੇ ਉਹਨਾਂ ਨੂੰ ਰੋਕਣਾ ਨਹੀਂ ਚਾਹੀਦਾ।
ਤੇ ਅਸੀਂ ਵੀ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਡਾਕਟਰ ਸਵਾਮੀਨਾਥਨ ਜੀ ਦਾ ਸਾਰੀ ਜ਼ਿੰਦਗੀ ਤੇ ਮਿਹਨਤ ਸੀ, ਜਿਹੜਾ ਉਹਨਾਂ ਦਾ ਫਲਸਫਾ ਸੀ C2 ਦਾ, ਜਿਹਦੇ ਵਿੱਚ 50% ਉਹਨਾਂ ਨੇ ਕਿਹਾ ਸੀ ਜਿੰਨੀ ਲਾਗਤ ਹੈ ਉਸ ਤੋਂ ਵੱਧ ਪ੍ਰੋਫਿਟ ਕਿਸਾਨਾਂ ਨੂੰ ਦਿੱਤਾ ਜਾਏਗਾ, ਜਿਹਦੇ ਨਾਲ ਦੁੱਗਣੀ ਆਮਦਨ ਦਾ ਜਿਹੜਾ ਫਾਰਮੂਲਾ ਹੈ ਉਸ ਨੂੰ ਨੇਪਰੇ ਚਾੜਿਆ ਜਾਏਗਾ। ਮੋਦੀ ਸਾਹਿਬ, ਸਾਰਾ ਦੇਸ਼ ਖੁਸ਼ ਹੁੰਦਾ ਜੇ ਉਹਨਾਂ ਦੇ ਫਲਸਫੇ ਤੇ ਤੁਸੀਂ ਮੋਹਰ ਲਾਉਂਦੇ, ਤੇ ਫਿਰ ਡਾਕਟਰ ਸਵਾਮੀਨਾਥਨ ਜੀ ਨੂੰ ਨਵਾਜ਼ਦੇ ਭਾਰਤ ਰਤਨਾ ਨਾਲ। ਤੁਸੀਂ ਉਹਨਾਂ ਦੇ ਫਲਸਫੇ ਨੂੰ ਤੇ ਨਜ਼ਰਅੰਦਾਜ਼ ਕਰ ਦਿੱਤਾ, ਕੱਲਾ ਉਹਨਾਂ ਨੂੰ ਭਾਰਤ ਰਤਨ ਦਿੱਤਾ। ਤੇ ਇਸ ਵੱਲ ਅਸੀਂ ਜ਼ਰੂਰ ਕਵਾਂਗੇ ਹਿੰਦੁਸਤਾਨ ਦੀ ਸਰਕਾਰ ਨੂੰ, ਇਹਦੇ ਵੱਲ ਫੇਰ ਇੱਕ ਵਾਰ ਧਿਆਨ ਮਾਰੋ। ਮੈਂ ਸਾਰੇ ਪ੍ਰੈਸ ਦੇ ਵੀਰਾਂ ਤੇ ਭਰਾਵਾਂ ਨੂੰ ਦੱਸਣਾ ਚਾਹੁੰਦਾ, ਦੁਨੀਆ ਭਰ ਦੇ ਵਿੱਚ ਕਿਸਾਨ ਜਿਹੜੇ ਨੇ, ਅਮਰੀਕਾ ਤੋਂ ਲੈ ਕੇ ਯੂਰਪ ਤੱਕ, ਆਪਣੀਆਂ ਸਰਕਾਰਾਂ ਦੇ ਖਿਲਾਫ ਜ਼ਬਰਦਸਤ ਐਜੀਟੇਸ਼ਨ ਸਾਰੇ ਯੂਰਪ ਚੱਲ ਰਹੀ ਹੈ। ਫਰਾਂਸ ਵਿੱਚ ਚੱਲ ਰਹੀ ਹੈ, ਜਰਮਨੀ ਵਿੱਚ ਚੱਲ ਰਹੀ ਹੈ, ਹਾਲੈਂਡ ਵਿੱਚ ਚੱਲ ਰਹੀ ਹੈ, ਬਹੁਤ ਸਾਰੇ ਹੋਰ ਸਕੈਂਡੀਨੇਵੀਅਨ ਦੇਸ਼ਾਂ 'ਚ ਚੱਲ ਰਹੀ ਹੈ। ਤੁਹਾਨੂੰ ਹੈਰਾਨੀ ਹੋਏਗੀ ਕਿ ਬਹੁਤ ਭਾਰੀ ਐਜੀਟੇਸ਼ਨ ਤੋਂ ਬਾਅਦ ਫਰਾਂਸ ਦੇ ਵਿੱਚ ਜਿਹੜੀ ਐਜੀਟੇਸ਼ਨ ਚੱਲ ਰਹੀ ਸੀ, ਰਾਸ਼ਟਰਪਤੀ ਫਰਾਂਸ ਦੇ ਮੈਕਰੋਨ ਜਿਹੜੇ ਨੇ ਖੁਦ ਪ੍ਰੋਟੈਸਟਰਸ ਨੂੰ ਮਿਲਣ ਆਏ ਤੇ ਉਹਨਾਂ ਨੂੰ ਇਸ ਗੱਲ ਦਾ ਵਾਅਦਾ ਕੀਤਾ ਕਿ ਤੁਹਾਡੀਆਂ ਵਾਜਿਬ ਡਿਮਾਂਡਸ ਸਾਡੀ ਸਰਕਾਰ ਜ਼ਰੂਰ ਮੀਟ ਕਰੇਗੀ। ਮੈਂ ਹੀ ਪੁੱਛਣਾ ਚਾਹੁੰਦਾ ਮੋਦੀ ਸਾਹਿਬ ਨੂੰ, ਮੋਦੀ ਸਾਹਿਬ, ਇਹ ਤੁਹਾਡੇ ਹੀ ਵੋਟਰਸ ਨੇ। ਜੋ ਪੰਜਾਬ ਦਾ ਕਿਸਾਨ ਅੱਜ ਮੰਗ ਕਰ ਰਿਹਾ, ਉਹ ਬਿਲਕੁਲ ਉਹਨਾਂ ਦੀ ਜੈਨੂਇਨ ਡਿਮਾਂਡ, ਕਿਉਂਕਿ ਪਿਛਲੇ 60 ਸਾਲ ਦੇ ਪੰਜਾਬ ਦੇ ਲੋਕ ਜਿਹੜੇ ਨੇ, ਪੰਜਾਬ ਦੇ ਕਿਸਾਨ ਜਿਹੜੇ ਨੇ, ਉਹ ਸਾਰੇ ਦੇਸ਼ ਦਾ ਪੇਟ ਭਰ ਰਹੇ। ਔਨ the ਕੰਟਰਰੀ ਤੁਸੀਂ ਵੇਖਦੇ ਹੋ ਕਿ ਪੰਜਾਬ ਨੂੰ ਬਹੁਤ ਜਿਹੜੇ ਆਪਣੇ ਰਾਅ ਮਟੀਰੀਅਲਸ ਨੇ, ਸਾਡੇ ਜਿਹੜੇ ਮਿਨਰਲਸ ਨੇ, ਉਹਨਾਂ ਦਾ ਕਿੰਨਾ ਭਾਰੀ ਨੁਕਸਾਨ ਹੋ ਰਿਹਾ। ਪਾਣੀ ਦੇ ਲੈਵਲ ਗਿਰ ਰਹੇ ਨੇ। ਪੀਣ ਵਾਲੇ ਪਾਣੀ ਚੋਂ 90% ਸਾਡੇ ਬਲਾਕ ਜਿਹੜੇ ਨੇ ਬਲੈਕਿਸ਼ ਪਾਣੀ ਥੱਲੋਂ ਆ ਗਿਆ, ਪਾਣੀ ਦਾ ਲੈਵਲ ਘਟ ਰਿਹਾ, ਸੋਇਲ ਟੈਕਸਚਰ ਸਾਡਾ ਖਰਾਬ ਹੋ ਰਿਹਾ। ਕੀੜੇ ਮਾਰ ਦਵਾਈਆਂ ਦੇ ਕਾਰਨ, ਪੈਸਟੀਸਾਈਡਸ ਤੇ ਫਰਟੀਲਾਈਜ਼ਰਸ ਦੇ ਇਸਤੇਮਾਲ ਕਾਰਨ ਮਾਲਵੇ ਦੇ ਵਿੱਚ ਜਿਹੜੇ ਕਾਟਨ ਕ੍ਰੌਪ ਤੇ ਕਰਦੇ ਰਹੇ, ਉਹਦਾ ਸਿਹਤ ਤੇ ਇਹੋ ਜਿਹਾ ਅਸਰ ਹੋਇਆ ਕਿ ਬਠਿੰਡੇ ਤੋਂ ਜਿਹੜੀਆਂ ਗੱਡੀਆਂ ਚੱਲਦੀਆਂ ਨੇ ਬੀਕਾਨੇਰ ਵਾਸਤੇ ਜਾਂ ਗੰਗਾਨਗਰ ਵਾਸਤੇ, ਉਹਨਾਂ ਦਾ ਨਾਂ ਕੈਂਸਰ ਐਕਸਪ੍ਰੈਸ ਰੱਖਿਆ ਗਿਆ, ਮਰੀਜ਼ਾਂ ਨੂੰ ਲੈ ਕੇ ਜਾ ਰਹੀਆਂ ਨੇ। ਅਸੀਂ ਇਹ ਡਿਮਾਂਡ ਕਰਾਂਗੇ ਕਿ ਸਮੁੱਚੀ ਕਿਸਾਨੀ ਦਾ, ਮੋਦੀ ਸਾਹਿਬ ਤੁਹਾਡਾ ਫਰਜ਼ ਬਣਦਾ, ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫ ਕੀਤਾ ਜਾਏ। ਮੈਂ ਇਸ ਗੱਲ ਕਾਰਨ ਕਹਿ ਰਿਹਾ, ਅੱਜ ਤੋਂ 10 ਸਾਲ ਪਹਿਲੇ ਜਦੋਂ ਡਾਕਟਰ ਮਨਮੋਹਨ ਸਿੰਘ ਜੀ ਦੀ ਗਵਰਨਮੈਂਟ ਸੀ, ਉਹਨਾਂ ਨੇ ਵੀ ਇੱਕ ਉਪਰਾਲਾ ਕੀਤਾ ਸੀ ਜਿਹਦੇ ਵਿੱਚ 72,000 ਕਰੋੜ ਰੁਪਈਆ ਕਿਸਾਨੀ ਦਾ ਮਾਫ ਕੀਤਾ ਗਿਆ ਸੀ। ਜਿੱਦਣ ਮੋਦੀ ਸਾਹਿਬ 2014 ਚ ਆਉਂਦੇ ਨੇ, ਟੋਟਲ ਕਰਜ਼ਾ ਕਿਸਾਨੀ ਦੇ ਸਿਰ ਤੇ 9 ਲੱਖ ਕਰੋੜ ਦਾ ਸੀ, ਜਿਹੜਾ ਹੁਣ ਵੱਧ ਕੇ 23.4 ਲੱਖ ਕਰੋੜ ਹੋ ਗਿਆ। ਪਿਛਲੇ 10 ਸਾਲਾਂ ਦੇ ਵਿੱਚ ਜਿਹੜੇ ਵੱਡੇ ਕਾਰਪੋਰੇਟ ਹਾਊਸਸ ਨੇ, ਉਹਨਾਂ ਨੂੰ ਮੋਦੀ ਸਾਹਿਬ ਦੀ ਸਰਕਾਰ ਨੇ 14 ਲੱਖ ਕਰੋੜ ਰੁਪਈਆ ਰਾਈਟ ਆਫ ਕਰ ਦਿੱਤਾ। ਜੇ 14 ਲੱਖ ਕਰੋੜ ਅਸੀਂ ਇਹਨਾਂ ਮਲਟੀ ਮਿਲੀਅਨਰਸ ਤੇ ਬਿਲੀਅਨਰਸ ਦਾ ਰਾਈਟ ਆਫ ਕਰ ਸਕਦੇ ਹਾਂ, ਕਿ ਹਿੰਦੁਸਤਾਨ ਦੀ ਕਿਸਾਨੀ ਦਾ ਆਪਾਂ ਕਿਉਂ ਨਹੀਂ ਕਰਜ਼ਾ ਮਾਫ ਕਰ ਸਕਦੇ? ਫਿਰ ਜਿੰਨੇ ਕੇਸਸ ਭਾਵੇਂ ਸੜਕਾਂ ਤੇ ਹੋਏ, ਭਾਵੇਂ ਰੇਲਵੇ ਟਰੈਕਸ ਤੇ ਹੋਏ ਨੇ, ਤੁਹਾਡੀ ਗਵਰਨਮੈਂਟ ਨੇ ਜਦੋਂ ਬਿੱਲ ਵਾਪਸ ਲਏ ਨੇ, ਉਦੋਂ ਵਾਅਦਾ ਕੀਤਾ ਸੀ ਅਸੀਂ ਸਾਰੇ ਕੇਸਸ ਵਾਪਸ ਲੈ ਲਾਂਗੇ। ਜਿੰਨੇ ਕਿਸਾਨ ਉੱਥੇ ਸ਼ਹੀਦ ਹੋਏ ਨੇ 700 ਤੋਂ ਵੱਧ, ਤੁਸੀਂ ਇਹ ਗੱਲ ਕਹੀ ਸੀ ਇਹਨਾਂ ਨੂੰ ਇੱਕ ਫਾਈਨੈਂਸ਼ੀਅਲੀ ਵੀ ਕੰਪਨਸੇਟ ਕੀਤਾ ਜਾਏਗਾ, ਇਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ। ਮੈਂ ਦੱਸਣਾ ਚਾਹੁੰਦਾ, ਜਿੰਨੇ ਪੰਜਾਬ ਨਾਲ ਤਾਲੁਕ ਰੱਖਦੇ ਕੋ ਤਕਰੀਬਨ 350 ਸਾਡੇ ਕਿਸਾਨ ਵੀਰ ਮੋਰਚਿਆਂ ਦੇ ਵਿੱਚ ਦਿੱਲੀ ਤੇ ਬਾਰਡਰਾਂ ਤੇ ਸ਼ਹੀਦ ਹੋਏ ਸੀ। ਪੰਜਾਬ ਦੀ ਕਾਂਗਰਸ ਸਰਕਾਰ ਨੇ ਉਸ ਟਾਈਮ ਹਰ ਪਰਿਵਾਰ ਨੂੰ ਇੱਕ ਇੱਕ ਨੌਕਰੀ ਤੇ 5-5 ਲੱਖ ਰੁਪਈਆ ਨਾਲ। ਤੋਂ ਅਸੀਂ ਮੰਗ ਕਰ ਰਹੇ ਹਾਂ ਕਿ ਸਾਰੀਆਂ ਗੱਲਾਂ ਤੇ ਇਹਦਾ ਪੁਨਰ ਵਿਚਾਰ ਕੀਤਾ ਜਾਏ। ਸਪੈਸ਼ਲ ਸੈਸ਼ਨ ਭਾਵੇਂ ਇੱਕ ਦਿਨ ਦਾ ਹੀ ਹੋਏ, ਪਾਰਲੀਮੈਂਟ ਬੁਲਾਇਆ ਜਾਏ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹਨਾਂ ਤੇ ਵਿਚਾਰ ਡੂੰਘਾਈ ਨਾਲ ਇਹਨਾਂ ਨੂੰ ਕਰਨਾ ਚਾਹੀਦਾ। ਹੁਣ ਤੀਸਰੀ ਗੱਲ ਜਿਹੜੀ ਸਾਰਿਆਂ ਨਾਲੋਂ ਇੰਪੋਰਟੈਂਟ ਹੈ, ਮੈਂ ਉਸ ਤੇ ਆਉਣਾ ਚਾਹੁੰਦਾ। ਤਕਰੀਬਨ ਪਿਛਲੇ 12 ਦਿਨਾਂ ਤੋਂ ਹਰਿਆਣੇ ਦੀ ਪੁਲਿਸ ਨੇ ਜਿਹੜੀ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ, ਵਿਸ਼ੇਸ਼ ਤੌਰ ਅਨਪ੍ਰੋਵੋਕਡ ਸਾਡੇ ਕਿਸਾਨਾਂ ਦੇ ਖਿਲਾਫ, ਸਾਰਿਆਂ ਨਾਲੋਂ ਪਹਿਲੇ ਤੇ ਜਿਹੜੇ ਮਿਸਟਰ ਖੱਟੜ ਨੇ ਹਰਿਆਣੇ ਦੇ ਸੀਐਮ, ਉਹਨਾਂ ਨੇ ਕਿਸਾਨਾਂ ਦੇ ਰਸਤੇ ਕਿਸ ਤਰ੍ਹਾਂ ਰੋਕੇ ਨੇ, ਮੇਰਾ ਖਿਆਲ ਇੰਨਾ ਪ੍ਰਬੰਧ ਤੇ ਪਾਕਿਸਤਾਨ ਤੇ ਚੀਨ ਵਾਲੇ ਬਾਰਡਰ ਤੇ ਨਹੀਂ ਹੋਣਾ ਉਹਨਾਂ ਦੀਆਂ ਫੌਜਾਂ ਰੋਕਣ ਦਾ, ਜਿਸ ਕਿਸਮ ਦਾ ਪ੍ਰਬੰਧ ਸਾਡੇ ਕਿਸਾਨਾਂ ਨੂੰ ਰੋਕਣ ਦਾ ਕੀਤਾ। ਕੋਈ ਹੱਕ ਨਹੀਂ ਕਿਸੇ ਵੀ ਗਵਰਨਮੈਂਟ ਦਾ ਪੀਸਫੁਲ ਪ੍ਰੋਟੈਸਟਰਸ ਨੂੰ ਰੋਕਣ ਦਾ। ਤੁਸੀਂ ਉਹਨਾਂ ਨੂੰ ਰੋਕਣਾ ਕੀ ਸੀ? ਤੁਸੀਂ ਪਿਛਲੇ 12 ਦਿਨ ਤੋਂ ਲਗਾਤਾਰ ਟੀਅਰ ਗੈਸ ਦੇ ਸ਼ੈੱਲ ਦਾਗ ਰਹੇ ਹੋ, ਗੋਲੇ ਦਾਗ ਰਹੇ ਹੋ। ਐਂਡ ਸਾਰਿਆਂ ਨਾਲੋਂ ਅਨਫੋਰਚੂਨੇਟ ਗੱਲ ਹੈ, ਤੁਸੀਂ ਆਪਣੇ ਹੀ ਕਿਸਾਨ ਵੀਰਾਂ ਤੇ ਡਬਲ ਬੈਰਲ ਦੁਨਾਲੀ ਬੰਦੂਕ, ਜਿਹੜੀ ਪੁਲਿਸ ਨਾ ਆਰਮੀ ਕੋਲੇ, ਨਾ ਪੈਰਾ ਮਿਲਟਰੀ ਫੋਰਸਸ ਕੋਲੇ, ਨਾ ਪੁਲਿਸ ਕੋਲੇ, ਇਲੀਗਲ ਵੈਪਨਸ ਦਾ ਇਸਤੇਮਾਲ, ਪੈਲਟ ਗਨਸ ਦਾ ਕਰ ਰਹੇ ਹੋ ਕਿਸਾਨਾਂ ਨੂੰ ਫੱਟੜ ਕਰਨ ਵਾਸਤੇ। 250 ਤੋਂ ਵੱਧ ਅੱਜ ਕਿਸਾਨ ਫੱਟੜ ਪਿਆ ਪੰਜਾਬ ਦੇ ਵੱਖ-ਵੱਖ ਹਸਪਤਾਲਾਂ। ਹੁਣੇ ਤੁਹਾਡੇ ਨੋਟਿਸ 'ਚ ਆਇਆ, ਸਾਡਾ ਇੱਕ ਵੀਰ ਜਿਹੜਾ ਉਹ ਰੋਹਤਕ ਦੇ ਮੈਡੀਕਲ ਕਾਲਜ ਦੇ ਵਿੱਚ, ਜਿਹੜਾ ਉੱਥੋਂ ਦਾ ਪੀਜੀਆਈ ਹੈ, ਉਹਦੇ ਵਿੱਚ ਗੰਭੀਰ ਜ਼ਖਮੀ, ਲੱਤਾਂ ਤੋੜੀਆਂ ਗਈਆਂ, ਬਾਹਾਂ ਤੋੜੀਆਂ, ਜਬਾੜੇ ਉਹਦੇ ਤੋੜੇ ਗਏ। ਉਹਨਾਂ ਦੀ ਫੈਮਿਲੀ ਦੇ ਤੇ ਕੁਝ ਵਕੀਲਾਂ ਦੀ ਮਦਦ ਕਰ ਆਨਰੇਬਲ ਹਾਈ ਕੋਰਟ ਨੇ ਆਦੇਸ਼ ਜਾਰੀ ਕੀਤੇ। ਆਪਣਾ ਖੁਦ ਇੱਕ ਵਕੀਲ ਇੱਥੋਂ ਘੱਲਿਆ ਗਿਆ ਤੇ ਅੱਜ ਉਸ ਨੂੰ ਹਰਿਆਣੇ ਵਿੱਚੋਂ ਸ਼ਿਫਟ ਕਰਕੇ ਪੰਜਾਬ 'ਚ ਲੈ ਕੇ ਆ ਰਹੇ। ਜਿਹੜਾ ਸਾਡਾ ਇੱਕ ਅਜ਼ੀਜ਼ ਸ਼ੁਭਕਰਨ ਸਿੰਘ, ਜਿਹਦੀ ਮੌਤ ਹੋਈ ਹੈ, ਅਸੀਂ ਡਿਮਾਂਡ ਕਰ ਰਹੇ ਹਾਂ, ਭਗਵੰਤ ਮਾਨ ਜੀ, ਤੁਸੀਂ ਵਿਚੋਲਗੀ ਕੀਤੀ ਸੈਂਟਰ ਦੀ। ਵਿਚੋਲਗੀ ਦਾ ਤੇ ਤਾਂ ਲਾਭ ਹੁੰਦਾ ਜੇ ਉਹਨਾਂ ਦੀਆਂ ਜੈਨੂਇਨ ਡਿਮਾਂਡਸ ਮੀਟ ਹੁੰਦੀ। ਆ ਜਿਹੜੀਆਂ ਗੱਲਾਂ ਤੁਸੀਂ ਚਾਰ ਮੀਟਿੰਗਸ ਕਰਾਈਆਂ ਨੇ, ਇਸ ਕਿਸਮ ਦੀਆਂ ਤੇ 35 ਤੋਂ 40 ਮੀਟਿੰਗਸ, ਜਦੋਂ ਇਹ ਕਾਲੇ ਕਾਨੂੰਨਾਂ ਤੇ ਚਰਚਾ ਚੱਲ ਰਹੀ ਸੀ, ਸਾਰੀਆਂ ਸੰਯੁਕਤ ਕਿਸਾਨ ਮੋਰਚੇ ਦੀ ਵੱਖ-ਵੱਖ ਆਊਟਫਿਟਸ ਨਾਲ 35 ਤੋਂ 40 ਮੀਟਿੰਗਸ ਹੋ ਚੁੱਕੀਆਂ ਸੀ। ਇੱਕ ਇੱਕ ਚੀਜ਼ ਥ੍ਰੈਡ ਬੇਅਰ ਸੈਂਟਰਲ ਗਵਰਨਮੈਂਟ ਨੂੰ ਇਸ ਗੱਲ ਦਾ ਪਤਾ ਹੈ ਕਿ ਇਹਨਾਂ ਦੀਆਂ ਮੰਗਾਂ ਕੀ। ਤੁਸੀਂ ਨਿਰਾ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ। ਇਹ ਸਾਡਾ ਚਾਰਜ ਹੈ ਕਿ ਤੁਸੀਂ ਪੰਜਾਬ ਦੀ ਕਿਸਾਨੀ ਤੇ ਪੰਜਾਬ ਦੇ ਲੋਕਾਂ ਨਾਲ ਨਹੀਂ ਖੜੇ। ਤੁਹਾਡਾ ਰੋਲ ਡਿਊਬੀਅਸ ਰੋਲਸ, ਤੁਸੀਂ ਸਹੀ ਮਾਇਨੇ ਦੇ ਵਿੱਚ ਸੈਂਟਰ ਦੇ ਰਿਪਰੈਜ਼ੈਂਟੇਟਿਵ ਬਣ ਕੇ, ਪੰਜਾਬ ਦੇ ਰਿਪਰੈਜ਼ੈਂਟੇਟਿਵ ਬਣ ਕੇ ਨਹੀਂ ਤੁਸੀਂ ਕੰਮ ਕੀਤਾ। ਉਹਦਾ ਐਂਡ ਰਿਜ਼ਲਟ ਅਸੀਂ ਵੇਖ ਲਿਆ। ਸਾਡੇ ਕਿਸਾਨਾਂ ਨੂੰ ਰੋਕਣ ਵਾਸਤੇ 12 ਦਿਨਾਂ ਦੀ ਲਗਾਤਾਰ ਹਰਿਆਣਾ ਦੀ ਪੁਲਿਸ ਸਿਵਲੀਅਨ ਕੱਪੜਿਆਂ ਵਿੱਚ, ਯੂਨੀਫਾਰਮਸ ਦੇ ਵਿੱਚ ਪੈਰਾਮਿਲਟਰੀ ਫੋਰਸਸ ਖੜੀਆਂ ਨੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਦੋਂ ਗੋਲੇ ਦਾਗ ਰਹੇ ਸੀ, ਤੁਸੀਂ ਤੇ ਤੁਹਾਡੇ ਸਾਥੀ 92 ਐਮਐਲਏ ਨੇ, ਅੱਜ ਦੇ ਦਿਨ ਤੱਕ ਭਗਵੰਤ ਮਾਨ ਜੀ, ਨਾ ਤੁਸੀਂ, ਨਾ ਤੁਹਾਡੇ ਕਿਸੇ ਮੰਤਰੀ ਨੇ, ਨਾ ਤੁਹਾਡੇ 92 ਦੇ ਐਮਐਲਏ ਚੋਂ ਇੱਕ ਨੇ ਵੀ ਪਿੱਛੇ ਨਿਕਲੇ। ਤੁਹਾਡੇ ਤੇ ਹੈਲਥ ਮਿਨਿਸਟਰ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਕਿ ਜੀ ਅਸੀਂ ਹਸਪਤਾਲਾਂ ਦੇ ਵਿੱਚ ਬਿਹਤਰੀਨ ਪ੍ਰਬੰਧ ਕਰ ਦਿੱਤਾ, ਦਵਾਈਆਂ ਪੂਰਾ ਸਟਾਕ ਅਸੀਂ ਉੱਥੇ ਰੱਖਿਆ। ਉਹਦਾ ਮਤਲਬ ਇਹ ਸੀ ਕਿ ਹਰਿਆਣੇ ਵਾਲੇ ਫੱਟੜ ਕਰਦੇ ਰਹਿਣ ਤੇ ਤੁਸੀਂ ਉਹਨਾਂ ਦਾ ਇਲਾਜ ਕਰਦੇ ਰਹੋ। ਤੁਹਾਡਾ ਕੰਮ ਆਪਣੇ ਲੋਕਾਂ ਨੂੰ ਫੱਟੜ ਕਰਾਉਣਾ ਨਹੀਂ ਸੀ। ਤੁਹਾਡਾ ਕੰਮ ਸੀ, ਤੁਹਾਡੀ ਜਗ੍ਹਾ ਕੋਈ ਹੋਰ ਮੁੱਖ ਮੰਤਰੀ ਪੰਜਾਬ ਦਾ ਵੈਲ ਵਿਸ਼ਰ ਹੁੰਦਾ ਤੇ ਉਹ ਪੰਜਾਬ ਦੀ ਪੁਲਿਸ ਨੂੰ ਫਰੰਟ ਲਾਈਨ ਚ ਲਾਉਂਦਾ, ਆਪਣੇ ਕਿਸਾਨਾਂ ਨੂੰ ਕਹਿੰਦਾ ਤੁਸੀਂ 1000 ਗਜ਼ ਪਿੱਛੇ ਰਹੋ।
ਹਰਿਆਣੇ ਦੀ ਪੁਲਿਸ ਕੱਲੀ ਉਦੋਂ ਹੀ ਆ ਸਕਦੀ ਸੀ ਜਦੋਂ ਸਾਡੇ ਲੋਕ ਹਰਿਆਣੇ ਦੀ ਟੈਰੀਟਰੀ 'ਚ ਐਂਟਰ ਕਰਦੇ। ਆ ਜੋ ਕੁਝ ਸਾਡੇ ਲੋਕ ਫੱਟੜ ਹੋਏ ਨੇ, ਸ਼ੁਭਕਰਨ ਸਿੰਘ ਤੇ ਗੋਲੀ ਲੱਗੀ ਹੈ, ਸਾਡੀ ਡਿਮਾਂਡ ਹੈ, ਕਿਸਾਨ ਯੂਨੀਅਨਸ ਦੀ ਜਿਹੜੀ ਮੰਗ ਹੈ ਤੇ ਜਿਹੜੀ ਸ਼ੁਭਕਰਨ ਸਿੰਘ ਦੇ ਪਰਿਵਾਰ ਦੀ ਮੰਗ ਹੈ, ਸਾਡੀ ਵੀ ਇਹੀ ਮੰਗ ਹੈ ਕਿ ਪਹਿਲੇ ਸੁਪਰੀਮ ਕੋਰਟ ਦੀਆਂ ਵੀ ਰੂਲਿੰਗਸ ਨੇ ਕਿ ਜੂਰਿਸਡਿਕਸ਼ਨ ਦੀ ਗੱਲ ਬਾਅਦ ਦੀ ਹੈ, ਪਹਿਲੇ ਇੱਥੇ FIR ਦਰਜ ਕਰੋ। ਜ਼ੀਰੋ FIR, ਜਿੱਥੇ ਬੰਦੇ ਦੀ ਡੈਥ ਹੋਈ ਹੋਏ ਉੱਥੇ ਉਹਦੀ FIR ਦਰਜ ਹੋਣੀ ਚਾਹੀਦੀ ਹੈ। ਸਾਡੀ ਦੂਜੀ ਮੰਗ ਹੈ ਕਿ FIR ਵੀ ਹੋਮ ਮਿਨਿਸਟਰ ਜਿਹੜਾ ਹਰਿਆਣੇ ਦਾ ਅਨਿਲ ਵਿਜ, ਉਹਦੇ ਨਾਂ ਤੇ ਹੋਣੀ ਚਾਹੀਦੀ। ਇਹ ਸਿਮਿਲਰ ਕੇਸ ਆ ਜੋ ਬਰਗਾੜੀ ਤੇ ਬਹਿਬਲ ਕਲਾਂ ਚ ਹੋਇਆ। ਜੇ ਅੱਜ ਬਾਦਲਾਂ ਦਾ ਨਾਂ ਆਇਆ, ਕਿਹੜੀ ਗੱਲੋਂ ਆਇਆ? ਕਿਹੜੇ ਬਾਦਲ ਉੱਥੇ ਮੌਕੇ ਤੇ ਸੀ? ਉਹਨਾਂ ਦੇ ਵੀ ਇਸੇ ਗੱਲੋਂ ਆਇਆ ਕਿਉਂਕਿ ਡਾਇਰੈਕਸ਼ਨ ਟੌਪ ਤੋਂ ਆਈਆਂ। ਤੁਸੀਂ ਸਾਨੂੰ ਦੱਸੋ, ਇਹ ਗੋਲੀਆਂ ਦਾ ਇਹ ਜਿਹੜਾ ਬਰੂਦ ਇਸਤੇਮਾਲ ਹੋਇਆ, ਜਿਹੜੇ ਟੀਅਰ ਗੈਸ ਸੁੱਟੇ ਗਏ ਨੇ, 250 ਬੰਦਾ ਫੱਟੜ ਹੋਇਆ, ਇਹਦਾ ਜ਼ਿੰਮੇਵਾਰ ਕੌਣ ਹੈ? ਕਿੱਥੋਂ ਡਾਇਰੈਕਸ਼ਨਸ ਆਈਆਂ ਨੇ? Directions have come from the top. And ਇੱਥੇ ਕਿਉਂਕਿ ਹੋਮ ਮਿਨਿਸਟਰ ਵਿਜ ਹੈ, ਪੰਜਾਬ ਵਿੱਚ ਤੁਸੀਂ ਹੋ, ਇਹ ਅਨਿਲ ਵਿਜ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ। ਉਸ ਤੋਂ ਬਾਅਦ ਪੋਸਟਮਾਰਟਮ ਹੋਏ, ਉਸ ਤੋਂ ਬਾਅਦ ਬਾਕੀ ਦਾ ਕੰਮ ਜਿਹੜਾ ਸ਼ੁਭਕਰਨ ਸਿੰਘ ਦਾ ਕਰਨਾ ਚਾਹੀਦਾ। ਬਟ ਇਹ ਜੋ ਕਿਸਾਨ ਵੀਰਾਂ ਦੀ ਡਿਮਾਂਡ ਹੈ, ਉਹਨਾਂ ਦੇ ਪਰਿਵਾਰ ਦੀ ਡਿਮਾਂਡ ਹੈ, ਸਾਡੀ ਪਾਰਟੀ ਵੀ ਉਹਦਾ ਸਮਰਥਨ ਕਰਦੀ ਹੈ। ਇਹ ਗੱਲ ਅਸੀਂ ਅਸੈਂਬਲੀ ਦੇ ਵਿੱਚ ਵੀ ਬਹੁਤ ਜ਼ੋਰ ਨਾਲ ਲੈ ਕੇ ਜਾਵਾਂਗੇ ਕਿ ਇਹਦੇ ਵਿੱਚ ਚੀਫ ਮਿਨਿਸਟਰ ਨੂੰ ਇਮਾਨਦਾਰੀ ਨਾਲ ਆਪਣੇ ਲੋਕਾਂ ਨਾਲ ਖਲੋਣ ਦੀ ਲੋੜ। ਤੁਸੀਂ ਨਿਰਾ ਫਾਈਨੈਂਸਸ ਦੀ ਗੱਲ ਕੀਤੀ ਕਿ 1 ਕਰੋੜ ਰੁਪਈਆ ਦੇਵਾਂਗੇ, ਇੱਕ ਨੌਕਰੀ ਦੇਵਾਂਗੇ। ਉਹਦਾ ਮਤਲਬ ਇਹ ਸੀ ਕਿ ਇਹ ਸਾਰੇ ਕੇਸਸ ਖੂਹ ਖਾਤੇ ਪੈ ਜਾਣ। ਮਾਨ ਸਾਹਿਬ, ਮੈਂ ਪੁੱਛਣਾ ਚਾਹੁੰਦਾ, 250 ਬੰਦਾ ਜਿਹੜਾ ਫੱਟੜ ਹੋਇਆ, ਕੀ ਬਾਕੀਆਂ ਦੀ ਅਜੇ ਤੱਕ FIR ਦਰਜ ਕਿਉਂ ਨਹੀਂ ਕੀਤੀ ਗਈ? ਪੰਜਾਬ ਦੀ ਟੈਰੀਟਰੀ ਚ ਆ ਕੇ, 250-250 ਗਜ਼ ਪੰਜਾਬ ਦੀ ਟੈਰੀਟਰੀ ਚ ਆ ਕੇ ਇਹ ਸਾਰਾ ਕੰਮ ਕੀਤਾ ਗਿਆ। ਤੋ ਇਸ ਗੱਲ ਕਾਰਨ ਪੰਜਾਬ ਕਾਂਗਰਸ, ਵੇਖੋ, ਪਹਿਲੇ ਹੱਥੋਂ ਹੀ ਬਹੁਤ ਸਾਰੇ ਕਿਸਾਨ ਲੀਡਰਾਂ ਨਾਲ ਅਸੀਂ ਇਨ ਟੱਚ ਸੀ। ਉਹਨਾਂ ਸਾਰਿਆਂ ਦਾ ਕਹਿਣਾ ਸੀ ਕਿ ਨਾ, ਜਦੋਂ ਪਹਿਲੀ ਐਜੀਟੇਸ਼ਨ ਹੋਈ ਹੈ ਉਦੋਂ ਵੀ ਅਸੀਂ ਕਿਸੇ ਪੋਲੀਟੀਕਲ ਜਮਾਤ ਨੂੰ ਆਪਣੀ ਮੂਵਮੈਂਟ ਦੇ ਵਿੱਚ ਨਹੀਂ ਸੀ ਐਂਟਰ ਕਰਦੇ। ਠੀਕ ਹੈ, ਪਾਰਲੀਮੈਂਟ 'ਚ ਅਸੀਂ ਤੁਹਾਡੀ ਮਦਦ ਲੋਕ ਸਭਾ 'ਚ ਵੀ ਲਈ, ਅਸੀਂ ਤੁਹਾਡੀ ਮਦਦ ਰਾਜ ਸਭਾ 'ਚ ਵੀ ਲਈ, ਅਸੀਂ ਪੰਜਾਬ ਅਸੈਂਬਲੀ 'ਚ ਵੀ ਲਈ, ਬਟ ਇਹ ਸਿੱਧੇ ਤੌਰ ਇਸੇ ਗੱਲ ਕਾਰਨ ਹੀ ਬਾਰਡਰ ਤੇ ਜਾਣ ਤੋਂ ਅਸੀਂ ਵੀ ਗੁਰੇਜ਼ ਕੀਤਾ, ਕਿਉਂਕਿ ਕਿਸਾਨ ਲੀਡਰਸ਼ਿਪ ਜਿਹੜੀ ਸੀ ਉਹ ਨਹੀਂ ਸੀ ਚਾਹੁੰਦੀ ਕੋਈ ਸਿਆਸੀ ਜਮਾਤ ਉੱਥੇ ਪਹੁੰਚੇ। ਬਟ ਅਸੀਂ ਹੁਣ ਮਿਊਟ ਸਪੈਕਟੇਟਰ ਨਹੀਂ ਰਹਿ ਸਕਦੇ, ਪੰਜਾਬ ਦੇ ਲੋਕ ਮਿਊਟ ਸਪੈਕਟੇਟਰ ਨਹੀਂ ਰਹਿ ਸਕਦੇ। ਜੋ ਪੰਜਾਬ ਨਾਲ ਹੋ ਰਿਹਾ, ਦੁਨੀਆ ਭਰ 'ਚ ਇਹਦੀ ਚਰਚਾ ਹੈ, ਬਹੁਤ ਭਾਰੀ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈ। ਸੈਂਟਰ ਦੀ ਸਰਕਾਰ ਨੂੰ ਜਾਗਣਾ ਹੋਏਗਾ। ਤੇ ਮੈਂ ਭਗਵੰਤ ਮਾਨ ਤੋਂ ਵੀ ਇਹ ਆਸ ਕਰਾਂਗਾ, ਭਗਵੰਤ ਮਾਨ ਜੀ ਜਾਗੋ।
ਕੰਨਾਂ ਵਿੱਚ ਰੂੰ ਪਾਉਣ ਨਾਲ, ਅੱਖਾਂ ਬੰਦ ਕਰਨ ਨਾਲ ਇਹ ਗੱਲ ਹੋਣੀ ਨਹੀਂ। ਤੁਹਾਨੂੰ ਉੱਠਣਾ ਪੈਣਾ, ਤੁਹਾਨੂੰ ਸੈਂਟਰ ਨਾਲ ਮੱਥਾ ਲਾਉਣ ਦੀ ਲੋੜ ਪੈਣੀ ਹੈ। ਤੁਸੀਂ ਨਾ ਕਰੋਗੇ ਤੇ ਕਾਂਗਰਸ ਜਿਹੜੀ ਮੇਨ ਆਪੋਜੀਸ਼ਨ ਪਾਰਟੀ ਹੈ, ਆਪਣਾ ਰੋਲ 1 ਮਾਰਚ ਤੋਂ ਤਗੜੇ ਹੋ ਕੇ ਅਸੈਂਬਲੀ ਵਿੱਚ ਵੀ ਨਿਭਾਏਗੀ। ਤੇ ਆ ਜਿਹੜੇ 5-7 ਦਿਨ ਪਏ ਨੇ ਪੰਜਾਬ ਦੇ, ਸਾਡੀ ਅੱਜ ਹੀ meeting already internal meeting party ਦੀ ਹੋ ਕੇ ਹਟੀ ਹੈ। 15 ਮਿੰਟ ਪਹਿਲੇ ਹੀ ਜ਼ੂਮ ਮੀਟਿੰਗ 'ਚੋਂ ਅਸੀਂ ਉੱਠੇ ਹਾਂ। ਇੱਕ ਘੰਟੇ ਬਾਅਦ ਫੇਰ ਸਾਡੀ ਮੀਟਿੰਗ ਸ਼ੁਰੂ ਹੋ ਰਹੀ ਹੈ, ਜਿਹਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਕਿਸਾਨਾਂ ਦੀ ਕਿਸ ਤਰ੍ਹਾਂ ਸਪੋਰਟ ਕਰਨੀ, ਪੰਜਾਬ ਦੀ ਡਿਮਾਂਡਸ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ, ਕਿਸ ਤਰ੍ਹਾਂ ਸੈਂਟਰ ਦੇ ਉੱਤੇ ਤੇ ਸੂਬੇ ਦੇ ਉੱਤੇ ਪ੍ਰੈਸ਼ਰ ਮੇਨਟੇਨ ਕਰਕੇ ਰੱਖਣਾ, ਇਹਦੇ ਵਾਸਤੇ ਅਸੀਂ ਚਰਚਾ ਜਿਹੜੀ ਹੈ ਉਹ ਫਾਈਨਲ ਮੇਰਾ ਖਿਆਲ ਅੱਜ ਰਾਤ ਤੱਕ ਕਰ ਦੇਵਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ, ਜਿਹੜੇ ਸਪੈਸ਼ਲ ਅੱਜ ਇਹ ਪ੍ਰੈਸ ਕਾਨਫਰੰਸ ਇਸੇ ਗੱਲੋਂ ਕੀਤੀ ਗਈ ਕਿਉਂਕਿ ਪਹਿਲੇ ਸਾਡੇ ਕੋਲ ਬਾਰਡਰ ਜਾਣ ਦਾ ਮੌਕਾ ਨਹੀਂ ਸੀ ਮਿਲਿਆ। ਕੱਲ੍ਹ ਵੀ ਮੇਰੀ ਕੋਸ਼ਿਸ਼ ਸੀ ਪ੍ਰੈਸ ਕਾਨਫਰੰਸ ਕੀਤੀ ਜਾਏ। ਕੱਲ੍ਹ ਵੀ ਮੈਨੂੰ ਇਹ ਪਤਾ ਲੱਗਾ ਸੀ ਪ੍ਰੈਸ ਦੇ ਬਹੁਤ ਥੋੜ੍ਹੇ ਸਾਥੀ ਅਵੇਲੇਬਲ ਨੇ, ਜ਼ਿਆਦਾ ਸਾਰੇ ਬਾਰਡਰ ਏਰੀਆਜ਼ ਦੇ ਵਿੱਚ ਗਏ ਸੀ। ਅੱਜ ਜਦੋਂ ਮੈਨੂੰ ਪਤਾ ਲੱਗਾ ਕਿ ਕਾਫੀ ਸਾਰੇ ਅੱਜ ਅਵੇਲੇਬਲ ਹੋਣਗੇ, ਅਸੀਂ ਇਹ ਗੱਲ ਪੰਜਾਬ ਦੇ ਲੋਕ ਵੀ ਚਾਹੁੰਦੇ ਨੇ ਕਿ ਮੇਨ ਆਪੋਜੀਸ਼ਨ ਪਾਰਟੀ ਜਿਹੜੀ ਹੈ ਉਹਦਾ ਰੋਲ ਕੀ ਹੈ। ਪਹਿਲੇ ਵੀ ਅਸੀਂ ਨੁਮਾਇਆਂ ਰੋਲ ਅਦਾ ਕੀਤਾ ਜਦੋਂ ਮੋਦੀ ਨੇ ਚਾਰੋਂ ਬਿੱਲ ਵਾਪਸ ਹੋਏ ਨੇ, ਜਿੱਥੇ ਜਿੱਥੇ ਵੀ ਲੋੜ ਕਿਸਾਨਾਂ ਨੂੰ ਪਈ ਹੈ ਉੱਥੇ ਹੀ ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ, ਸਾਡੇ ਲੋਕ ਸਭਾ ਦੇ ਮੈਂਬਰਸ ਨੇ, ਖੁਦ ਮੈਂ ਰਾਜ ਸਭਾ ਦਾ ਮੈਂਬਰ ਸੀ, ਅਸੀਂ ਤਗੜੇ ਹੋ ਕੇ ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟ ਤੋਂ ਬਾਹਰ, ਜੰਤਰ ਮੰਤਰ ਤੇ ਬਾਕੀ ਜਗ੍ਹਾ ਤੇ ਵੀ ਤਗੜੇ ਹੋ ਕੇ ਸਪੋਰਟ ਕੀਤੀ। ਇਹੀ ਕਾਰਨ ਬਣਿਆ 10 ਸਾਲਾਂ 'ਚ ਇੱਕ ਹੀ ਜੇ ਮੋਦੀ ਸਾਹਿਬ ਨੇ ਕੋਈ ਆਪਣਾ ਫੈਸਲਾ ਵਾਪਸ ਲਿਆ, ਉਹ ਇਸੇ ਗੱਲ ਕਾਰਨ ਲਿਆ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਵੀ ਇਕੱਠੀਆਂ ਸੀ ਤੇ ਸਮੁੱਚੀਆਂ ਆਪੋਜੀਸ਼ਨ ਜਮਾਤਾਂ ਨੇ ਵੀ ਤਗੜੇ ਹੋ ਕੇ ਸਾਥ ਦਿੱਤਾ। ਹੁਣ ਵੀ ਮੈਂ ਆਸ ਕਰਾਂਗਾ ਸਾਰੀ ਸਿਆਸੀ ਜਮਾਤਾਂ ਕੋ।
ਇਹ ਹੈ।
ਉਤਲੇ ਗਵਰਨਮੈਂਟ ਆਫ ਪੰਜਾਬ ਨੇ ਕੋਈ ਚੰਗਾ ਰੋਲ ਕੀਤਾ ਹੁੰਦਾ ਸੀ, ਉਹਨਾਂ ਦੀ ਪਿੱਠ ਪਿੱਛੇ ਰਹਿੰਦੇ, ਅਸੀਂ ਸੈਂਟਰ ਨੂੰ ਘੇਰਦੇ। ਇਸ ਤੋਂ ਪਹਿਲੇ ਵੀ ਸਾਰੇ ਇਕੱਠੇ ਹੋ ਕੇ ਸੈਂਟਰ ਨੂੰ ਘੇਰਦੇ ਰਹੇ ਨੇ। ਬਟ ਭਗਵੰਤ ਮਾਨ, ਮੈਂ ਵੇਖੋ ਪਹਿਲੇ ਵੀ ਕਹਿ ਚੁੱਕਿਆ ਤੇ ਹੁਣ ਵੀ ਕਹਿ ਰਿਹਾ, ਇਹਦੀ ਟੈਸਿਟ ਅੰਡਰਸਟੈਂਡਿੰਗ ਬੀਜੇਪੀ ਦੀ ਟੌਪ ਲੀਡਰਸ਼ਿਪ ਨਾਲ।
ਬਾਜਵਾ ਸਾਹਿਬ, ਸ਼ੁਭਕਰਨ ਦੇ ਮਾਮਲੇ ਦੇ ਵਿੱਚ ਕਾਨੂੰਨੀ ਤੌਰ ਤੇ ਕਾਂਗਰਸ ਪਾਰਟੀ ਕੁਝ ਮਦਦ ਕਰੇਗੀ ਉਹਨਾਂ ਨੇ? ਜਿਸ ਤਰੀਕੇ ਨਾਲ ਕਤਲ ਹੋਇਆ ਹੈ, ਕਤਲ ਦਾ ਮੁਕੱਦਮਾ ਦਰਜ ਕਰਵਾਉਣ ਵਾਸਤੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਜਾਵੇ?
ਵੇਖੋ, ਮੈਂ ਆਲਰੇਡੀ ਇੱਥੋਂ ਦੇ ਟੌਪ ਲਾਇਰਸ ਉਹਨਾਂ ਨਾਲ ਗੱਲ ਕਰ ਲਈ। ਅੱਜ ਸਵੇਰੇ ਵੀ ਹੋਈ ਹੈ ਤੇ ਕੱਲ ਵੀ ਹੋਈ ਸੀ। ਬਟ ਉਹਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਸਾਡੀ ਇਸ ਪਹਿਲ ਕਦਮੀ ਤੋਂ ਪਹਿਲੇ ਇੱਕ ਹਾਈ ਕੋਰਟ ਦੇ ਵਕੀਲ ਆਲਰੇਡੀ ਹਾਈ ਕੋਰਟ ਜਾ ਚੁੱਕੇ ਨੇ, ਸੁਪਰੀਮ ਕੋਰਟ ਦੇ ਵਿੱਚ ਵੀ ਇੱਕ ਅਪੀਲ ਜਾ ਚੁੱਕੀ ਹੈ। ਤਾਂ ਉਹਨਾਂ ਨੇ ਕਿਹਾ ਕਿ ਬਾਜਵਾ ਸਾਹਿਬ, 2 ਦਿਨ ਦਾ ਵਕਤ ਦਿਓ ਸਾਨੂੰ, let us ਸੀ, ਹੋ ਸਕਦਾ ਸਾਡੀ ਪਟੀਸ਼ਨ ਵੀ ਉਹਦੇ ਨਾਲ ਹੀ ਇਕੱਠੀ ਸੁਣੀ ਜਾਏ। I have spoken to two lawyers, Mr. APS Deol, ਜਿਹੜੇ ਸਾਡੇ ਪਹਿਲੇ ਐਡਵੋਕੇਟ ਜਨਰਲ ਰਹੇ ਨੇ, ਤੇ ਪਰਸੋਂ ਮੇਰੀ ਰਾਤ ਗੱਲ ਬੈਂਸ ਸਾਹਿਬ ਨਾਲ, ਜਿਹੜੇ ਹਿਊਮਨ ਰਾਈਟਸ ਦੇ ਬਹੁਤ ਵੱਡੇ ਵਕੀਲ ਨੇ, ਜਸਟਿਸ ਅਜੀਤ ਸਿੰਘ, ਲੇਟ ਜਸਟਿਸ ਅਜੀਤ ਸਿੰਘ ਉਹਨਾਂ ਦੇ ਬੇਟੇ ਨੇ, ਉਹਨਾਂ ਨੇ ਵੀ ਹੋਈ ਹੈ। But because he had to go to Delhi, ਉਹਨਾਂ ਨੇ ਮੈਨੂੰ ਕਿਹਾ ਸੀ, ਬਾਜਵਾ ਸਾਹਿਬ, ਤੁਸੀਂ ਸਾਈਨ ਕਰਕੇ ਛੱਡ ਜਾਓ, ਮੈਂ ਐਤਵਾਰ ਦਿੱਲੀ ਤੋਂ ਵਾਪਸ ਆਣਾ, ਸੋਮਵਾਰ ਆਪਾਂ ਟੇਕ ਅਪ ਕਰਾਂਗੇ। So I have first spoken to Mr. Bains, after that I spoke to Mr. Deol. ਇਹ ਸਾਰੀ ਗੱਲਬਾਤ
ਕਿਸਾਨ ਜਥੇਬੰਦੀਆਂ ਤੁਹਾਡੀ ਗੱਲ ਹੋਈ ਹੈ ਕਿ ਅਸੀਂ ਕਾਨੂੰਨੀ ਤੌਰ ਤੇ ਮਦਦ ਕਰਨਾ ਚਾਹੁੰਦੇ ਤੁਹਾਡੀ?
ਨਹੀਂ, ਵੇਖੋ, ਗੱਲ ਮੈਂ ਉਹਨਾਂ ਦੇ ਪਰਿਵਾਰਕ ਹੋ ਕੇ ਆਇਆ। ਮੇਰੇ ਨਾਲ ਸਾਜੀਤ ਮਹਿੰਦਰ ਸਿੰਘ ਸਿੱਧੂ ਜੀ ਵੀ ਨੇ। ਸਿੱਧੂ ਸਾਹਿਬ, ਇੱਥੇ ਆ ਜਾਓ, ਕੁਰਸੀ ਇੱਥੇ ਲੈ। ਉਹ ਵੀ ਨਾਲ ਗਏ ਉਦੋਂ, ਬਹੁਤ ਸਾਰੇ ਸਾਡੇ ਕਾਂਗਰਸ ਦੇ ਲੀਡਰ ਗਏ। I was the first Congress leader ਜਿਹੜਾ ਸ਼ੁਭਕਰਨ ਸਿੰਘ ਦੇ ਘਰ ਪਹੁੰਚੇ। ਬਾਡੀ ਤੇ ਉਹਨਾਂ ਦੀ ਪਟਿਆਲੇ ਸੀ, ਬਟ ਮੈਂ ਉੱਥੇ ਜਾ ਕੇ ਆਇਆ, ਉਹਦੇ ਦਾਦੀ ਜੀ ਨੂੰ ਮਿਲ ਕੇ ਆਇਆ, ਉਹਨਾਂ ਦੇ ਫਾਦਰ ਨੂੰ ਮਿਲ ਕੇ ਆਇਆ, ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਮਿਲ ਕੇ ਆਇਆ। ਅਸੀਂ ਇਹ ਯਕੀਨ ਵੀ ਉਦੋਂ ਦਵਾਇਆ। ਬਟ ਤੁਹਾਨੂੰ ਪਤਾ ਉਸ ਟਾਈਮ ਵੀ ਜਿਹੜੀਆਂ ਕਿਸਾਨ ਯੂਨੀਅਨਸ ਨੇ, ਉਹ ਡਾਇਰੈਕਟਲੀ ਗਵਰਨਮੈਂਟ ਨਾਲ ਇਸ ਇਸ਼ੂ ਤੇ ਗੱਲ ਕਰ ਰਹੀਆਂ ਸੀ। ਤੋ ਅਸੀਂ ਜ਼ਿਆਦਾ ਇਹਦੇ ਵਿੱਚ ਆਪਣੇ ਆਪ ਨੂੰ ਪਿੱਛੇ ਰੱਖ ਕੇ ਗੱਲ ਕੀਤੀ ਹੈ। ਸਾਡੀ ਸਹਾਨੁਭੂਤੀ ਨਾਲ ਇਹ ਅਸੀਂ ਜੋ ਐਫਰਟ ਹੋ ਸਕਦਾ ਕਰਾਂਗੇ, ਬਟ ਅਸੀਂ ਇਹ ਨਹੀਂ ਚਾਹੁੰਦੇ ਕਿ ਅਸੀਂ ਓਵਰ ਸਟੈਪ ਕਰਕੇ ਕਰੀਏ। ਜਿੱਥੇ ਵੀ ਉਹਨਾਂ ਦੇ ਪਰਿਵਾਰ ਦੀ ਤਸੱਲੀ ਹੋਏਗੀ, ਜਿੱਥੇ ਜਿੱਥੇ ਵੀ ਉਹਨਾਂ ਨੂੰ ਜ਼ਰੂਰਤ ਹੋਏਗੀ, ਅਸੀਂ ਕਰਾਂਗੇ। ਅੱਜ ਜਿਹੜਾ ਸਾਡਾ ਛੋਟਾ ਵੀਰ ਹੈ, ਜਿਹਨੂੰ ਰੋਹਤਕ ਤੋਂ ਲੈ ਕੇ ਆਏ ਨੇ, ਉਹਨਾਂ ਦੇ ਪਰਿਵਾਰ ਦੇ ਵੀ ਮੈਸੇजेस ਆਏ ਸੀ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਮੈਂ ਹਰਿਆਣੇ ਦੀ ਟੌਪ ਲੀਡਰਸ਼ਿਪ ਆਪਣੀ ਜਿਹੜੀ, ਉਹਦੇ ਨਾਲ ਗੱਲ ਕੀਤੀ, ਸ਼ਾਇਦ ਤੁਹਾਡੀ ਲੋੜ ਪਏ ਸਾਨੂੰ ਮਦਦ ਦੀ ਇਹਨਾਂ ਨੂੰ ਸ਼ਿਫਟ ਕਰਾਉਣ ਦੇ ਵਿੱਚ। ਉਸ ਤੋਂ ਪਹਿਲੇ ਪਹਿਲੇ ਤੇ ਇੱਕ ਵਾਰ ਇਹਨਾਂ ਨੇ ਹਾਈ ਕੋਰਟ ਦੇ ਜਿਹੜੇ ਇੱਥੋਂ ਸਪੈਸ਼ਲ ਮੈਸੇਂਜਰ ਗਏ ਸੀ, ਉਹਨਾਂ ਨੂੰ ਇਨਕਾਰ ਕਰ ਦਿੱਤਾ ਸੀ। ਬਾਅਦ ਦੇ ਵਿੱਚ ਕਿਸੇ ਗੱਲ ਕਾਰਨ they have accepted ਤੇ ਉਹਨਾਂ ਨੂੰ ਵਾਪਸ ਲੈ ਕੇ ਆ ਰਹੇ। ਸੋ ਇੱਕ ਇਹ ਹੈ, ਨਾਲ ਅਸੀਂ ਇਹ ਚਾਹਾਂਗੇ ਕਿ ਜਿਹੜੇ ਸਾਡੇ ਮਿਸਿੰਗ ਲੋਕ ਨੇ, ਉਹਨਾਂ ਦੀ ਵੀ ਜਾਣਕਾਰੀ ਜਿਹੜੀ ਹੈ ਭਗਵੰਤ ਮਾਨ ਸੀਐਮ ਟੂ ਸੀਐਮ ਗੱਲ ਕਰਕੇ ਸਾਨੂੰ ਜਾਣਕਾਰੀ ਲੈ ਕੇ ਦੇਣ ਕਿ ਜਿਹੜੇ ਬੰਦੇ ਇੱਥੋਂ ਚੁੱਕ ਕੇ ਲੈ ਕੇ ਗਏ ਨੇ, ਉਹ ਕਿੱਥੇ ਐਂਡ ਉਹਨਾਂ ਦੇ ਵੀ ਕੇਸਿਸ ਬਕਾਇਦਾ ਤੌਰ ਇੱਥੇ ਰਜਿਸਟਰ ਪੰਜਾਬ 'ਚ ਹੋਣੇ ਚਾਹੀਦੇ।
ਇੱਕ ਬਾਜਵਾ ਸਾਹਿਬ, ਬਿਕਰਮ ਮਜੀਠੀਆ ਨੇ ਵੀ ਗੱਲ ਕਹੀ ਹੈ ਕਿ ਆਲ ਪਾਰਟੀ ਮੀਟਿੰਗ ਹੋਣੀ ਚਾਹੀਦੀ ਹੈ ਇਸ ਮਸਲੇ ਨੂੰ ਲੈ ਕੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਨੂੰ ਇਸ ਤੋਂ ਬਾਹਰ ਰੱਖਿਆ ਜਾਏ। ਆਲ ਪਾਰਟੀ ਮੀਟਿੰਗਸ ਲੱਗ ਰਿਹਾ ਹੈ ਕਿ ਹੋਣੀ ਚਾਹੀਦੀ ਹੈ ਇਸ ਮੁੱਦੇ ਤੇ, ਨਾਲ ਦੇ ਨਾਲ ਜਦ ਹੋਏਗੀ ਤਾਂ ਕਿਸਾਨ ਆਗੂ ਨੂੰ ਵਿੱਚ ਬੁਲਾਇਆ ਜਾਏ।
ਦੇਖੋ, ਮੈਂ ਜਿਸ ਮੀਟਿੰਗ ਦੇ ਵਿੱਚ ਆਪ ਨਹੀਂ ਹੈ, ਜਿਹੜੀ ਰੂਲਿੰਗ ਪਾਰਟੀ ਹੈ, ਤੇ ਆਲ ਪਾਰਟੀ ਮੀਟਿੰਗ ਜਿਹੜੀ ਬਾਕੀ ਸਾਰੇ, ਵੇਖੋ, ਜੇ ਤੇ ਕਿਸਾਨ ਯੂਨੀਅਨਸ ਚਾਹੁੰਦੀਆਂ ਹੋਣਗੀਆਂ, ਅਸੀਂ ਆਉਣ ਨੂੰ ਤਿਆਰ। ਤੁਹਾਨੂੰ ਮੈਂ ਕਲੈਰਿਟੀ ਦਿੱਤੀ ਹੈ, ਕਿਸਾਨ ਯੂਨੀਅਨਸ ਜੇ ਚਾਹਣਗੀਆਂ, ਹਰ ਕਿਸਮ ਦੀ ਮਦਦ ਅਸੀਂ ਕਰਨ ਨੂੰ ਤਿਆਰ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਵੀ ਸਾਰੇ ਇੱਕ ਫਰੰਟ ਤੇ ਹੋਣ, ਇਕੱਠੇ ਹੋਣ, ਪੰਜਾਬੀ ਵੀ ਸਾਰੇ ਇਕੱਠੇ ਹੋਣ। ਜਿੱਥੇ ਲੋੜ ਪਏਗੀ, ਪੋਲਿਟਿਕਸ ਤੋਂ ਉੱਤੇ ਉੱਠ ਕੇ ਵੀ ਅਸੀਂ ਨਾਲ ਆਉਣ ਨੂੰ ਤਿਆਰ ਹਾਂ। ਉਹ ਜਦੋਂ ਵੀ ਸਾਨੂੰ ਕੁਝ ਗੱਲ ਕਹਿਣਗੇ, ਅਸੀਂ ਉਹਦੇ ਵਾਸਤੇ ਕਰਨ ਨੂੰ ਤਿਆਰ ਹਾਂ। That is all.
Bajwa ਸਾਹਿਬ, ਪਿਛਲੇ ਦਿਨੀ ਸੈਸ਼ਨ ਹੋ ਕੇ ਹਟਿਆ ਹਰਿਆਣੇ ਦਾ, ਉੱਥੋਂ ਦੀ ਕਾਂਗਰਸ ਨੇ ਕਿਉਂ ਨਹੀਂ ਇਹ ਮੁੱਦਾ ਚੁੱਕਿਆ? ਫਸਟਲੀ। ਸੈਕੰਡਲੀ ਸਰ, ਕੀ ਤੁਸੀਂ ਇਹ ਡਿਮਾਂਡ ਕਰੋਗੇ ਕਿ ਇੱਕ ਰਿਟਾਇਰਡ ਜੱਜ ਦੀ ਇਨਕੁਆਇਰੀ ਜ਼ਰੂਰ ਬੈਠਣੀ ਚਾਹੀਦੀ, ਕਿਉਂਕਿ ਜਿੰਨੇ ਵੀ ਲੋਕ ਉੱਥੇ ਫੱਟੜ ਹੋ ਰਹੇ ਆ, ਉੱਥੇ ਐਵੀਡੈਂਸ ਜਿਹੜੇ ਹੈਗੇ ਆ ਖੁਰਦ-ਬੁਰਦ ਹੋ ਰਹੇ ਆ, ਮੈਡੀਕੋ ਲੀਗਲ ਰਿਪੋਰਟਸ ਜਿੰਨੀਆਂ ਹੈਗੀਆਂ ਨੇ ਉਹ ਨਹੀਂ ਮਿਲਦੀਆਂ ਪਈਆਂ? ਥਰਡ, ਕੀ ਪੰਜਾਬ ਦੀ ਕਾਂਗਰਸ ਇਨਕਲੂਡਿੰਗ ਹਰਿਆਣਾ ਦੀ ਕਾਂਗਰਸ ਇੱਕ ਵਫਦ ਲੈ ਕੇ ਹਰਿਆਣਾ ਦੇ ਗਵਰਨਰ ਨੂੰ ਮਿਲ ਸਕਦੀ ਹੈ? ਫੋਰਥਲੀ, ਕੀ ਸੈਂਟਰ ਦੇ ਵਿੱਚ ਪ੍ਰੈਜ਼ੀਡੈਂਟ ਨੂੰ ਮਿਲਿਆ ਜਾ ਸਕਦਾ ਹੈ? ਹੁਣ ਤਾਂ ਇੰਡੀਆ ਗੱਠਜੋੜ ਦੀ ਗੱਲਾਂ ਚੱਲਦੀਆਂ ਪਈਆਂ, ਬਾਕੀ ਸਾਰੀਆਂ ਪਾਰਟੀਆਂ ਮਿਲ ਸਕਦੀਆਂ ਜਾ ਕੇ ਕਿ ਕਿਸ ਤਰੀਕੇ ਦੇ ਨਾਲ ਤਸ਼ੱਦਦ ਹੁੰਦਾ ਪਿਆ ਪੰਜਾਬ ਦੇ ਨੌਜਵਾਨਾਂ ਤੇ?
ਵੇਖੋ, ਮੈਂ ਤੁਹਾਨੂੰ ਇੱਕੋ ਗੱਲ ਦੱਸਣਾ ਚਾਹੁੰਦਾ, ਜਿਹੜੀ ਸਾਡੀ ਇੰਟਰਨਲ ਮੀਟਿੰਗ ਹੋਈ, ਉਹਦੇ ਵਿੱਚ ਰਾਸ਼ਟਰਪਤੀ ਜੀ ਨੂੰ ਮਿਲਣ ਦਾ, ਜੰਤਰ ਮੰਤਰ ਤੇ ਬੈਠਣ ਦਾ, ਉਹ ਸਾਰੀਆਂ ਗੱਲਾਂ ਬਾਤਾਂ ਚੱਲ ਰਹੀਆਂ। ਜਿਹੜਾ ਮੈਂ ਤੁਹਾਨੂੰ ਕਿਹਾ ਅੱਜ ਫਾਈਨਲ ਹੋਏਗਾ। ਅਜੇ ਮੀਟਿੰਗ ਇੱਕ ਵਾਰ ਫਿਰ ਸ਼ਾਮ ਨੂੰ ਹੋਣੀ, ਕੰਟੀਨਿਊ ਹੋਣੀ ਹੈ, ਕਿਉਂਕਿ ਤੁਹਾਡੀ ਵਿੱਚ ਪ੍ਰੈਸ ਕਾਨਫਰੰਸ ਆ ਗਈ ਸੀ। ਮੈਂ ਉਹਨਾਂ ਨੂੰ ਇਹ ਗੱਲ ਕਹਿ ਕੇ ਕਿ ਮੈਂ ਪ੍ਰੈਸ ਕਾਨਫਰੰਸ ਦੇ ਇੱਕ ਘੰਟਾ ਇਹਦੇ ਵਿੱਚ ਮਸਰੂਫ ਰਵਾਂਗਾ, ਤੇ ਮੈਂ ਉਹਨਾਂ ਕੋਲ ਛੁੱਟੀ ਲਈ। ਇਸ ਤੋਂ ਬਾਅਦ ਇਹ ਸਾਰੀਆਂ ਤੁਹਾਡੀਆਂ ਗੱਲਾਂ ਜਿਹੜੀਆਂ ਐਂਡ ਬਕਾਇਦਾ ਤੌਰ ਜਿਹੜੇ ਵਕੀਲਾਂ ਨਾਲ ਮੈਂ ਗੱਲ ਕੀਤੀ, ਉਹ ਇਹੀ ਕੀਤੀ ਵੀ ਸਪੈਸ਼ਲੀ ਵਾਂਟ ਜਿਹੜੀ ਰਿਟ ਅਸੀਂ ਕਰਾਂਗੇ, ਅਸੀਂ ਜੁਡੀਸ਼ੀਅਲ ਪ੍ਰੋਬ ਵਾਸਤੇ ਕਰਾਂਗੇ। ਸਾਡਾ ਬੇਸਿਕ ਮਕਸਦ ਜੁਡੀਸ਼ੀਅਲ ਪ੍ਰੋਬ ਹੋਏ।
ਸਰ, ਬਰਗਾੜੀ ਦੇ ਵਿੱਚ ਅਸੀਂ ਵੇਖਿਆ ਕਿਵੇਂ ਐਵੀਡੈਂਸ ਖੁਰਦ-ਬੁਰਦ ਹੋਏ, ਹੁਣ ਵੀ ਮੌਕੇ ਤੇ ਇਹੀ ਸਭ ਕੁਝ ਹੁੰਦਾ ਪਿਆ। ਜੋ ਟੈਰੀਟਰੀ ਪੰਜਾਬ ਦੀ ਹੈਗੀ ਹੈ, ਪੰਜਾਬ ਦੀ ਪੁਲਿਸ ਦੀ ਜੋ ਜ਼ਿੰਮੇਵਾਰੀ ਬਣਦੀ ਹੈਗੀ ਹੈ ਚੀਜ਼ਾਂ ਨੂੰ ਬਚਾ ਕੇ ਰੱਖਣ ਦੀ, ਇੱਥੋਂ ਤੱਕ ਕਿ ਅਸੀਂ ਸ਼ੁਭਕਰਨ ਦਾ ਤਾਂ ਜ਼ਿਕਰ ਕਰਦੇ ਪਏ ਹਾਂ ਕਿ ਉਹਦੇ ਗੋਲੀ ਵੱਜੀ ਹੈ, ਜਸਕਰਨ ਇੱਕ ਮੁੰਡਾ ਹੈਗਾ, ਉਹਦੀ ਬਾਂਹ 'ਚ ਗੋਲੀ ਆਰ ਪਾਰ ਹੋ ਗਈ, ਦਾਦੇ ਦੇ ਵੱਜ ਸਕਦੀ ਸੀ ਜਾ ਕੇ। ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ, ਇਹਦੇ ਲਈ ਰਿਟਾਇਰਡ ਜੱਜ ਦੀ ਇਨਕੁਆਇਰੀ ਔਰ ਤਮਾਮ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹਦੀ ਮੰਗ ਕਿਵੇਂ ਹੋਏਗੀ?
ਇਹ ਵੇਖੋ, ਗੱਲ ਤੇ ਇਸ ਤਰ੍ਹਾਂ ਹੈ, ਤੁਹਾਨੂੰ ਜਿਹੜੀ ਬੇਨਤੀ ਮੈਂ ਕਰ ਰਿਹਾ, ਹੁਣ ਵਕੀਲ ਇੱਕ ਨੇ ਤੇ ਐਤਵਾਰ ਆਣਾ ਜੀ, ਇੱਕ ਦਿਓਲ ਸਾਹਿਬ ਨੂੰ ਮੈਂ ਆਲਰੇਡੀ ਕਿਹਾ, ਉਹਨਾਂ ਨੇ ਕਿਹਾ ਕਿ ਆਲਰੇਡੀ ਕਿਉਂਕਿ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਚੱਲ ਰਹੀ ਹੈ, ਇੱਕ ਸੁਪਰੀਮ ਕੋਰਟ 'ਚ ਵੀ ਪੈ ਗਈ ਹੈ, ਸਾਨੂੰ 2 ਦਿਨ ਦਾ ਟਾਈਮ ਦਿਓ, let us ਸੀ ਉੱਥੇ ਕੀ ਬਣਦਾ। ਇਹ ਸਾਰੀਆਂ ਜਿਹੜੀਆਂ ਡਿਮਾਂਡਸ ਨੇ ਤੁਹਾਡੀਆਂ, ਹੋ ਸਕਦਾ ਉਹਨਾਂ ਨੇ ਵੀ ਇਹੀ ਮੰਗੀਆਂ ਹੋਣ। ਨਾ ਹੋਣਗੇ ਤਾਂ ਅਸੀਂ ਜੁਡੀਸ਼ੀਅਲ ਪ੍ਰੋਬ ਦਾ ਹੀ ਸਾਡਾ ਬੇਸਿਕ ਮਕਸਦ ਇਹ ਹੀ ਹੈ। ਮੇਰੀ ਗੁਜ਼ਾਰਿਸ਼ ਈਵਨ ਚੀਫ ਜਸਟਿਸ ਨੂੰ ਹੋਏਗੀ, ਸੁਓ ਮੋਟੋ ਲੈ ਲਓ। ਤੁਸੀਂ ਸਾਡੀ ਪਟੀਸ਼ਨ ਦੀ ਵੇਟ ਕਿਉਂ ਕਰਦੇ ਹੋ? ਚੀਫ ਜਸਟਿਸ ਸਾਹਿਬ ਇੱਥੇ ਬੈਠੇ ਨੇ, 250 ਤੋਂ ਵੱਧ ਬੰਦਾ ਫੱਟੜ ਹੋਇਆ, 12-14 ਦਿਨ ਲਗਾਤਾਰ ਆ ਬੰਬਾਰੀ ਚੱਲਦੀ ਰਹੀ ਹੈ। ਇਹ ਤੇ ਚੀਫ ਜਸਟਿਸ ਨੂੰ ਸੁਓ ਮੋਟੋ ਖੁਦ ਲੈ ਲੈਣੀ ਚਾਹੀਦੀ ਸੀ ਹੁਣ ਤੱਕ। ਸਾਡੀ ਤੇ ਜ਼ਰੂਰਤ ਹੀ ਹੈ ਨਹੀਂ ਇਸ ਗੱਲ ਦੇ ਵਿੱਚ, ਪਰ ਜੇ ਨਹੀਂ ਕਰਨਗੇ ਫਿਰ ਜ਼ਰੂਰ ਕੋਰਟਸ ਵੱਲ ਅਸੀਂ ਇਹੀ ਮੁੱਦਾ ਤੁਹਾਡੇ ਵਾਲਾ ਲੈ ਕੇ ਜਾ ਰਹੇ ਹਾਂ ਮੇਨ ਉਹਦੇ ਵਿੱਚ।